ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤਲਵੰਡੀ ਮੱਲੀਆਂ ਦੇ ਵਿੱਚ। ਤਲਵੰਡੀ ਮੱਲੀਆਂ ਪਿੰਡ ਆ ਜਿਹੜਾ ਮਿੱਤਰੋ ਕੋਕਰੀ ਕਲਾਂ ਪਿੰਡ ਦਾ ਗਵੰਡੀ ਪਿੰਡ ਆ ਤੇ ਕੋਕਰੀ ਕਲਾਂ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਤਲਵੰਡੀ ਮੱਲੀਆਂ। ਤਲਵੰਡੀ ਮੱਲੀਆਂ ਪਿੰਡ ਦੇ ਵਿੱਚ ਆ ਤੇ ਬਾਈ ਗੋਰੇ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਜਾਨਵਰ ਤੁਹਾਨੂੰ ਤਿੰਨ ਵਿਖਾਉਣੇ ਆ ਮਿੱਤਰੋ, ਤਿੰਨਾਂ ਜਾਨਵਰਾਂ ਦੇ ਬਾਰੇ ਪ੍ਰੋਪਰ ਜਾਣਕਾਰੀ ਲਵਾਂਗੇ। ਦੋ ਜਾਨਵਰ ਸੂਏ ਹੋਣਗੇ ਤੇ ਇੱਕ ਬਹੁਤ ਵੱਡੀ ਝੋਟੀ ਤੁਹਾਨੂੰ ਗੱਭਣ ਵੀ ਦਿਖਾ ਦਿਆਂਗੇ। ਜਿਹੜਾ ਜਾਨਵਰ ਤੁਹਾਡੇ ਦਿਲ ਨੂੰ ਲੱਗੂਗਾ ਗੱਲਬਾਤ ਬਾਈ ਨਾਲ ਕਰ ਲਿਆ ਜੇ। ਸ਼ੁਰੂਆਤ ਕਰਦੇ ਆਪਾਂ ਪਹਿਲਣ ਝੋਟੀ ਤੋਂ, ਕਾਰਵਾਈ ਕਰਦੇ ਆ। ਗੋਰੇ ਬਾਈ ਤੇ ਫੋਕਸ ਘੱਟ ਰੱਖੀ ਥੋੜਾ ਜਿਹਾ ਤੇ ਮਈਆਂ ਤੇ ਜ਼ਿਆਦਾ। ਗੋਰੇ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਆ ਭਰਾ?
ਵਧੀਆ ਜੀ ਵਧੀਆ।
ਸਿਹਤਾਂ ਘਰ ਪਰਿਵਾਰ ਬਾਈ ਗੋਰੇ ਬਾਈ ਫਿਰ ਅੱਜ ਤਿੰਨ ਜਾਨਵਰ ਦਿਖਾਵਾਂਗੇ ਵੀਰੇ।
ਠੀਕ ਠਾਕ ਬਾਈ ਵਧੀਆ। ਹਾਂਜੀ ਹਾਂਜੀ ਬਾਈ।
ਠੀਕ ਆ, ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਕੀ ਡਿਟੇਲ ਆ ਵੀਰੇ?
ਇਹ ਵੀਰੇ ਪਲੂਣ ਕੱਟੀ ਆ, ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਆ।
ਠੀਕ ਆ, ਠੀਕ ਆ ਬਾਈ।
ਹਾਂਜੀ, ਤੇ ਵੀਰੇ ਪਹਾੜੇ ਤੇ ਲੱਗੀ ਆ, ਨਾਲ ਬੱਚੇ ਨੂੰ ਵੈਸੇ ਚੱਟੀ ਜਾਂਦੀ ਆ, ਬੱਚੇ ਦਾ ਕਰਦੀ ਬਹੁਤ ਆ, ਪਰ ਵੈਸੇ ਪਹਾੜੇ ਤੇ ਲੱਗੀ ਆ।
ਠੀਕ ਆ ਬਾਈ। ਠੀਕ ਆ, ਭੈੜੇ ਤੇ ਮਿਲ ਖੁਸ਼ ਹੋ ਕੇ ਮਿਲ ਪੈਂਦੀ ਆ।
ਮੈਂ ਖੁਸ਼ ਹੋ ਕੇ ਲੱਤਾਂ ਘੱਟ ਕੇ ਬਾਲਟੀ ਰਖਾ ਕੇ ਚਵਾਉਂਦੀ ਵੀਰੇ।
ਠੀਕ ਆ ਵੀਰੇ, ਦੁੱਧ ਤੇ ਕਿੰਨਾ ਹੁਣ ਵੀਰੇ?
ਦੁੱਧ ਦੇ ਥੱਲੇ ਹੁਣ 7 ਕਿਲੋ ਹੈਗਾ ਵੀਰੇ, 4 ਦਿਨ ਸੂਈ।
ਵੀ ਮੈਂ 4 ਦਿਨਾਂ ਦੀ ਸੂਈ ਥੱਲੇ ਹੈ।
ਹਾਂਜੀ,
ਠੀਕ ਹੈ, ਮਗਰ ਜਾਨਵਰ ਕੀ ਹੈਗਾ, ਕੱਟਾ ਕਿ ਕੱਟੀ?
ਇਹਦੇ ਮਗਰ ਹੈਗਾ ਕੱਟਾ ਵਾ ਵੀਰੇ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਤੇ ਵੀਰੇ ਕੀ ਰੇਟ ਰਹੂਗਾ ਕੱਟੀ ਦਾ?
ਇਹਦਾ ਵੀਰੇ ਆਪਾਂ ਲੱਖ ਰੁਪਈਆ ਕਰਦੇ।
ਲੱਖ ਰੁਪਏ। ਦੁੱਧ 10-11 ਕਿਲੋ ਦੇ ਜੂਗੀ ਕੱਟੀ ਯਾਰ?
ਹਾਂਜੀ, ਮੈਂ ਆਰਾਮ ਨਾਲ 12-13 ਕਿਲੋ ਦੁੱਧ ਪਾਊਗੀ ਵੀਰੇ।
ਦੁੱਧ 10-11 ਕਿਲੋ ਦੇ ਜੂਗੀ। ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਭਰਾ ਮੜੇ।
ਕੱਢੀ ਚੱਕ
ਲੈ ਮਿੱਤਰੋ ਪਹਿਲਣ ਝੋਟੀ, ਦੰਦੋਂ ਕਿਵੇਂ ਵੀਰੇ ਗੋਰੇ ਬਾਈ?
ਦੰਦੋਂ ਨਹੀਂ ਯਾਰ ਬਾਈ ਵੇਖੀ ਆਪਾਂ।
ਠੀਕ ਹੈ ਵੀਰੇ, ਓਕੇ।
ਹਾਂਜੀ,
ਲੈ ਮਿੱਤਰੋ ਦੰਦੋਂ ਵੇਖੀ ਨਹੀਂ ਗੀ, ਪਹਿਲਾ ਸੂਆ ਝੋਟੀ ਆ, ਪਹਾੜੇ ਤੇ ਆਉਂਦੀ ਆ ਕਿਉਂਕਿ ਬੱਚੇ ਦਾ ਚੱਟਦੀ ਕਰਦੀ ਬਹੁਤ ਆ। ਕਈ ਮਈਆਂ ਪਹਾੜੇ ਥੱਲੋਂ ਬਹੁਤ ਖਰੀ ਕੱਟੀ ਆ, ਤੁਸੀਂ ਆਪ ਵੀ ਦੇਖ ਰਹੇ ਆ ਮਿੱਤਰੋ। ਬਰੀਕੀ ਵਾਲਾ ਆਰਡਰ ਊਡਰ ਦੀ ਕੁਆਲਿਟੀ ਹੈ ਬਿਹਤਰੀਨ ਜੀ, ਮੋੜ ਦੇ ਬਿਹਤਰੀਨ ਆ।
ਦੁੱਧ 12-13 ਕਿਲੋ ਪਵਾ ਦਊਗੀ ਆਰਾਮ ਨਾਲ।
ਥੱਲੋਂ ਥੱਲੋਂ ਕੱਟੀ ਪੂਰੀ ਬੰਬ ਬਣੀ ਫਿਰਦੀ ਆ। ਦੁੱਧ ਝੋਟੀ ਨੇ ਵਾਕਈ 12 11 12 ਕਿਲੋ ਵਾਂਗੂ ਖੁੱਲਾ ਡੁੱਲਾ ਦੇ ਜਾਣਾ ਕਿਉਂਕਿ ਲੇਵੇ ਵੱਲੋਂ ਬੜੀ ਪੱਧਰੀ ਸਮੱਧਰੀ ਕੱਟੀ ਆ। ਕਿਉਂਕਿ ਇਹੋ ਜਿਹਾ ਜਾਨਵਰ ਆ ਜਿਹੜਾ ਮਿੱਤਰੋ ਵਾਧੇ ਵਾਲਾ ਹੁੰਦਾ, ਦੂਜੇ ਸੂਏ ਨੂੰ ਇਹਨੇ ਹੋਰ ਨਖੇਰਾਂ ਨਖੇਰਨੀਆਂ, ਵਾਧੇ ਦੇ ਵਿੱਚ ਹੀ ਆਣਾ ਵਾ ਕਿਉਂਕਿ ਘਾਟੇ ਵਾਲਾ ਤਾਂ ਸੌਦਾ ਮੈਂ ਵਾਲਾ ਰਹਿ ਹੀ ਨਹੀਂ ਨਾ ਗਿਆ ਵੀ ਜੇ ਬਈਆਂ ਹੁਣ ਅੱਗੇ ਅੱਗੇ ਇਹਨੇ ਕਰਮ ਵਾਲੀ ਨੇ ਵਧਣਾ। ਇਹਦਾ ਰੇਟ ਆ ਜਿਹੜਾ ਲੱਖ ਰੁਪਈਆ ਵਾ ਬਾਈ। ਮਾਨਤਾਨ ਵੀਰੇ ਗੋਰੇ ਬਾਈ ਖੁੱਲਾ ਹੋ ਜਾਊਗਾ ਠੀਕ ਆ ਵੀਰੇ।
ਬਾਈ, ਜਿੰਨਾ ਕਹਿੰਦੇ ਆ ਕਰਦੇ ਆ।
ਤੇ 2 ਨੰਬਰ ਤੇ ਮੈਂ ਜਿਹੜੀ ਬਾਈ ਗੋਰੇ ਵੀਰੇ?
ਇਹ ਵੀਰੇ ਗੱਬਣ ਝੋਟੀ ਆ, ਇਹ ਦੂਜੇ ਸੂਏ ਝੋਟੀ ਆ।
ਠੀਕ ਆ ਬਾਈ, ਦੂਜੇ ਸੂਏ ਆ।
ਹਾਂਜੀ, ਇਹ ਵੀਰੇ ਲੈ ਜੂਗੀ 10 ਦਿਨ, ਥੱਲਿਓਂ ਸਾਫ ਕੁੜੀ ਆ।
ਇਹ ਕਿੰਨੇ ਦਿਨ ਲੈ ਜੂਗੀ ਗੋਰੇ ਵੀਰੇ? 10 ਦਿਨ। ਕੀ ਦੁੱਧ ਦਾ ਰਿਕਾਰਡ ਆ ਬਾਈ ਇਹਦਾ?
ਇਹ ਵੀਰੇ 12-13 ਕਿਲੋ ਕਹਿੰਦੇ ਪਲੂਣ ਦਾ ਚੋਇਆ ਹੋਇਆ ਵਾ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਤੇ ਕੋਈ ਸੀਮਨ ਵਗੈਰਾ ਦਾ ਪਤਾ ਇਹਦਾ ਕਿ ਨਹੀਂ ਵੀਰੇ?
ਨਹੀਂ ਸੀਮਨ ਦਾ ਨਹੀਂ ਪਤਾ ਵੀਰੇ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ,
ਤੇ ਅੱਗੇ ਲੱਗਾ ਜਿਹੜਾ ਉਹਦੇ ਬਾਰੇ ਵੀ ਨਹੀਂ ਹੈ ਨਾ, ਜਿਹੜਾ ਇਹਨੂੰ ਗੱਭਣ ਆ ਉਹਦੇ ਬਾਰੇ ਵੀ ਨਹੀਂ ਜਾਣਕਾਰੀ ਹੋਣੀ।
ਹੈ ਜੀ ਨਹੀਂ ਬਾ ਉਹਦੀ ਨਿਗਾਹ ਜਾਣਕਾਰੀ।
ਠੀਕ ਆ ਬਾਈ, ਦੁੱਧ ਮੈਂ ਦੇ ਜੂਗੀ ਇਹ ਵੀ 14-15 ਕਿਲੋ ਯਾਰ।
ਮੈਂ ਕਹਿੰਦਾ ਵੱਧ ਵੱਧ ਦੇਊ ਵੀਰੇ, ਝੋਟੀ ਊਂ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ।
ਵੱਡੀ ਬੁੱਢੀ ਚੰਗੀ ਆ ਹਨਾ। ਦਿਨ ਤੇ ਦਿਨ ਕਿੰਨੇ ਪਏ ਆ ਹਜੇ?
ਦਿਨ ਵੀਰੇ 10 ਲੈ ਜੂਗੀ ਘੱਟ ਤੋਂ ਘੱਟ, ਹਫ਼ਤਾ ਤਾਂ ਯਾਨੀ ਕਿ ਲਊਗੀ ਨੇ ਪੱਕਾ ਹੀ।
ਲੈ ਜੂਗੀ 10-15 ਦਿਨ, ਸੋਹਣੀ ਤਿਆਰ ਹੋ ਜੂਗੀ 10-15 ਦਿਨਾਂ ਥੱਲੋਂ।
ਹਾਂਜੀ,
ਵੱਡੀ ਬੁੱਢੀ ਝੋਟੀ ਹੈ ਬਾਈ। ਕੀ ਰੇਟ ਰਹੂਗਾ ਗੋਰੇ ਵੀਰੇ ਇਹਦਾ ਬਾਈ?
ਇਹਦਾ ਵੀਰੇ 1.5 ਲੱਖ ਰੁਪਈਆ ਕਰਦੇ।
1.5 ਲੱਖ ਰੁਪਏ ਮਾਣ ਤਾਣ ਇਹਦੇ ਵਿੱਚ ਭਰਾ।
ਜਿੰਨਾ ਕਹੇਗਾ ਵੀਰੇ ਕਰ ਦਿਆਂਗੇ।
ਓਕੇ, ਠੀਕ ਹੈ ਬਾਈ। ਤੇ ਆ 3 ਨੰਬਰ ਤੇ ਮੈਂਹ ਸੂਈ ਹੈ ਬਾਈ ਇਹ ਵੀ?
ਇਹ ਮੈਂਹ ਸੂਈ ਹੈ ਵੀਰੇ।
ਠੀਕ ਹੈ ਵੀਰੇ।
ਇਹ ਪਰਸੋਂ ਸੂਈ ਆ, ਝੋਟੀ ਚੌਥੇ ਚੌਥੀ ਸੂਈ ਹੈ।
ਠੀਕ ਹੈ ਵੀਰੇ, ਇਹ ਪਰਸੋਂ ਸੂਈ ਹੈ।
ਹਾਂਜੀ, ਇਹ ਪਰਸੋਂ ਸੂਈ ਹੈ।
ਠੀਕ ਹੈ, ਇਹ ਕਿੰਨਵਾਂ ਸੂਆ ਸੂਈ ਹੈ ਗੋਰੇ ਵੀਰੇ?
ਇਹ ਵੀਰੇ ਚੌਥਾ ਸੂਆ ਸੂਈ ਹੈ।
ਚੌਥਾ ਸੂਆ।
ਹਾਂਜੀ, ਇਹਦੇ ਮਗਰ ਕੱਟੀ ਹੈ ਵੀਰੇ।
ਕੱਟਾ ਕਿ ਕੱਟੀ ਮਗਰ ਬਾਈ? ਇਹਦੇ ਮਗਰ ਕੱਟੀ, ਠੀਕ ਹੈ ਬਾਈ। ਕਿੰਨੀਆਂ ਧਾਰਾਂ ਹੋਣਗੀਆਂ ਹੁਣ ਗੋਰੇ ਬਾਈ?
ਹਾਂਜੀ, ਇਹ ਥੱਲੇ 8 ਕਿਲੋ ਬੋਲਾ ਹੈਗਾ ਵੀਰੇ।
8 ਕਿਲੋ ਬੋਲਾ ਹੈਗਾ, ਠੀਕ ਹੈ ਬਾਈ।
ਹਾਂਜੀ, ਆ ਖੋਲੀ ਜੱਟ।
ਤੇ ਵੀਰੇ ਇਹ ਕਿੰਨੇ ਦੁੱਧ ਦਾ ਰਿਕਾਰਡ ਦੱਸਿਆ ਤੈਨੂੰ ਮਾਲਕਾਂ ਨੇ?
ਇਹਦਾ ਵੀਰੇ 16 ਕਿਲੋ ਦਾ ਰਿਕਾਰਡ ਦੱਸਿਆ ਆਪਾਂ ਨੂੰ।
ਦੇ ਦੂਗੀ ਮੈਂਹ 15-16 ਕਿਲੋ ਦੁੱਧ, ਕਹਿੰਦਾ ਵੀ ਕੁਛ ਨਹੀਂ, ਵੱਡੀ ਬੁੱਢੀ ਆ ਯਾਰ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਰੇਟ ਬਾਈ?
ਇਹਦਾ ਰੇਟ 1.20 ਹੈ ਵੀਰੇ।
ਦੇਣ ਲੈਣਾ ਅੱਜ ਇਸ ਨੂੰ ਜਮਾ ਡਾਲੇ ਤੇ ਚੜਾਉਣ ਵਾਲਾ।
1.10 ਵੀਰੇ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਮੈਂਹ ਦੀ ਬਾਡੀ ਬਣਤਰ, ਅੰਗਾ ਪੈਰਾਂ ਦੀ ਮੈਂਹ ਇਹ ਵੀ ਚੰਗੀ ਆ। ਚੌਥਾ ਸੂਆ ਕਰਮਾਂ ਵਾਲੀ ਸੂਈ ਆ ਤੇ ਇਸ ਟਾਈਮ 8-9 ਕਿਲੋ ਬੋਲਾ ਵਾ, ਕਿਉਂਕਿ ਅੱਜ ਤੀਜਾ ਦਿਨ ਸੂਈ ਨੂੰ, ਹਜੇ ਚੰਗੀ ਤਰ੍ਹਾਂ ਖਾਲੀ ਵੀ ਨਹੀਂ ਹੋਈ ਹੋਣੀ, ਕਿਉਂਕਿ ਪਸ਼ੂ ਜਿਹੜਾ ਮੈਂਹ ਆ ਉਹ 10-12 ਦਿਨਾਂ ਬਾਅਦ ਸਹੀ ਦੁੱਧ ਤੇ 15 ਦਿਨਾਂ ਬਾਅਦ ਆਪਦਾ ਦੁੱਧ ਦਾ ਪੀਕ ਲੈਵਲ ਤਿਆਰ ਕਰਦੀ ਆ, ਤੁਹਾਨੂੰ ਵੀ ਪਤਾ।
ਮੋੜ
ਮਗਰ ਇਹਦੇ ਜਾਨਵਰ ਕੱਟੀ ਵੀ ਬਹੁਤ ਚੰਗੀ ਆ। ਤੇ ਮਿੱਤਰੋ 1,10,000 ਰੁਪਈਏ ਦੇ ਵਿੱਚ ਰੱਸਾ ਫੜਾਉਣਾ ਵਾ, ਟੈਂਪੂ ਤੇ ਚੜਾਉਣਾ ਵਾ। ਰੇਟ ਹੈਗਾ 1,20,000 ਰੁਪਈਆ, ਦੇਣ ਲੈਣ ਵਾਲਾ ਜਿਹੜਾ 1,10,000 ਰੁਪਈਆ ਵਾ। ਲਈ ਪੁੱਤ ਇਹਦਾ ਲੇਵਾ ਵਿਖਾ ਦੀ ਇੱਕ ਵਾਰੀ ਮੈਂਹ ਦਾ, ਕਿਉਂਕਿ ਹਜੇ ਮੈਂਹ ਖਾਲੀ ਕੀਤੀ ਹੋਈ ਆ, ਹਜੇ ਇਹਨੇ ਖਾ ਪੀ ਕੇ ਖੁਰਾਕ ਤੇ ਆ ਕੇ ਖਿਲਾਰਾ ਹੋਰ ਵੀ ਬਹੁਤ ਸੋਹਣਾ ਇਹਨੇ ਖਿਲਾਰ ਜਾਣਾ ਕਰਮ ਵਾਲੀ ਨੇ।
ਚਲੋ ਤੇਰੀ ਭੈਣ।
ਦੇਖ ਸਕਦੇ ਹੋ ਤੁਸੀਂ ਮਿੱਤਰੋ, ਥੱਲੋਂ ਥੱਲੋਂ ਸਾਰੀ ਚੰਗੀ ਆ ਕਰਮ ਵਾਲੀ। ਇਹਦੇ ਮਗਰ ਕੱਟੀ ਆ, ਝੋਟੀ ਦੇ ਮਗਰ ਕੱਟਾ ਵਾ, ਜਿਹੜੀ ਪਹਿਲਣ ਸੂਈ ਹੋਈ ਆ। ਵਿਚਾਲੜੀ ਮੈਂਹ ਗੱਬਣ ਆ। ਤਿੰਨ ਜਾਨਵਰ ਸੀ, ਤਿੰਨਾਂ ਜਾਨਵਰਾਂ ਨੂੰ ਖਰੀਦਣ ਲਈ ਪਿੰਡ ਤੁਹਾਨੂੰ ਤਲਵੰਡੀ ਮੱਲੀਆਂ ਦੇ ਵਿੱਚ ਆਉਣਾ ਪੈਣਾ ਵਾ। ਤੇ ਤਲਵੰਡੀ ਮੱਲੀਆਂ ਪਿੰਡ ਕੋਕਰੀ ਕਲਾਂ ਪਿੰਡ ਦਾ ਗਵੰਡੀ ਪਿੰਡ ਆ। ਵੀਰੇ ਆਪਦਾ ਨੰਬਰ ਦੇਈ ਗੋਰੇ ਬਾਈ।
ਮੇਰਾ ਵੀਰੇ ਨੰਬਰ 95924 20070।
95924 20070, 95924 20070, 95924 20070 ਬਾਈ ਦਾ ਨੰਬਰ ਆ, ਗੱਲਬਾਤ ਕਰ ਲਿਓ ਪਿੰਡ ਤਲਵੰਡੀਆਂ ਮੱਲੀਆਂ।
ਹਾਂਜੀ, 20070। ਹਾਂਜੀ।
ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।